ਬਾਈ, ਤੂੰ ਬੀਅਰ ਪੀਂਦਾ ਨਾ?
ਹਾਂ ਬਾਈ, ਪੀਨਾ ਵਾਂ।
ਦਿਨ ਦੀਆਂ ਕਿੰਨੀਆਂ ਪੀਂਦਾ?
ਦਿਨ ਦੀਆਂ ਬਾਈ ਦੋ ਕੁ ਪੀ ਲੈਂਦਾ ਮੈਂ।
ਤੇ ਕਿੰਨੀ ਦੇਰ ਤੋਂ ਪੀ ਰਿਹਾ?
ਮੈਨੂੰ ਹੋ ਚੱਲੇ ਆ 7-8 ਸਾਲ ਹੋ ਚੱਲੇ ਆ।
ਅੱਛਾ, ਮਤਲਬ ਤੂੰ ਦਿਨ ਦੇ ਵਿੱਚ 400 ਰੁਪਈਆ ਬੀਅਰ ਤੇ ਖਰਚ ਕਰਦਾ, ਤੇ ਜੇ ਮਹੀਨੇ ਦਾ ਲਾਈਏ ਤੇ 12,000 ਰੁਪਈਆ, ਤੇ ਇਹੀ ਆਪਾਂ ਸਾਲ ਦਾ ਲਾਈਏ ਤੇ 1,44,000 ਰੁਪਈਆ। ਇਹੀ ਪੈਸੇ ਤੂੰ 7-8 ਸਾਲ ਜੋੜੇ ਹੁੰਦੇ ਨਾ, ਅੱਜ ਤੇਰੇ ਘਰ ਦੇ ਬਾਹਰ ਇੱਕ ਵੱਡੀ ਕਾਰ ਹੋਣੀ ਸੀ।
ਬਾਈ, ਤੂੰ ਬੀਅਰ ਪੀਨਾ?
ਨਾ ਨਾ ਭਰਾ, ਮੈਂ ਤਾਂ ਨਹੀਂ ਪੀਣਾ।
ਫਿਰ ਤੇਰੀ ਕਾਰ ਕਿੱਥੇ ਆ?
ਵੀਰੇ, ਮੋਮੋਸ ਖਾਣ ਚੱਲੀਏ?
ਉਹ ਪੈਸੇ ਕਿੱਥੇ ਈ ਯਾਰ?
ਆਹ ਕਿਹਦਾ ਮੈਸੇਜ ਆਇਆ? ਓਏ, ਤੂੰ ਇੱਥੇ ਖਲੋ ਕੇ ਮੈਸੇਜ ਕਰੀ ਜਾਂਦਾ? ਇਹਨੂੰ ਮੰਗਤੇ ਜਿਹੇ ਨੂੰ ਭਜਾ, ਆਪਾਂ ਦੋਨੇ ਚੱਲਦੇ ਆਂ ਖਾਣ।
ਲੈ ਬਾਈ ਆਪਣੀ ਸਕੂਟਰੀ।
ਪੈਟਰੋਲ ਪਵਾਤਾ ਏ?
ਹਾਂ ਬਾਈ, ਪੂਰੇ 100 ਰੁਪਏ ਦਾ। ਉਹ ਕਿੱਦਾਂ ਕਾਕਾ, ਕੀ ਹਾਲ ਈ? ਗੁਰੂਆ, ਬੜੀਆਂ ਤਰੱਕੀਆਂ ਕਰਨ ਡਿਆ। ਪਿਛਲੇ ਹਫ਼ਤੇ ਤੂੰ ਮੋਟਰਸਾਈਕਲ ਲਿਆ, ਹੁਣ ਤੂੰ ਐਕਟਿਵਾ ਲੈ ਲਈ ਆ।
ਬਸ ਜੀ, ਤੁਹਾਡਾ ਵੱਡਿਆਂ ਦਾ ਆਸ਼ੀਰਵਾਦ, ਦੁਆਵਾਂ ਏ ਤੁਹਾਡੀਆਂ ਬਸ।
ਉਹ ਸਾਲਿਆ, ਜੇ ਮੇਰੀਆਂ ਦੁਆਵਾਂ ਹੁੰਦੀਆਂ ਨਾ, ਹੁਣ ਨੂੰ ਤੂੰ ਸੜਕਾਂ ਤੇ ਆ ਜਾਣਾ ਸੀ।